ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਇੱਕ ਐਡਵਰਟਾਈਜ਼ਮੈਂਟ ਕੈਂਪੇਨ ਸ਼ੁਰੂ ਕੀਤੀ ਆ ਆਲ ਓਵਰ ਦੀ ਵਰਲਡ, ਪੂਰੀ ਦੁਨੀਆ ਦੇ ਵਿੱਚ, ਜਿਹਦੇ ਵਿੱਚ ਵੱਖ-ਵੱਖ Radio ਸਟੇਸ਼ਨ, ਟੀਵੀ ਸਟੇਸ਼ਨ, ਅਖਬਾਰਾਂ 'ਚ ਉਹ ਐਡ ਚਲਾ ਰਹੇ ਆ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਪਈ ਅਮਰੀਕਾ ਦੇ ਵਿੱਚ ਇਲੀਗਲੀ ਨਾ ਆਓ, ਜੇ ਤੁਸੀਂ ਆਉਂਗੇ ਤੇ ਤੁਹਾਨੂੰ ਡਿਪੋਰਟ ਕੀਤਾ ਜਾਊਗਾ ਤੇ ਮੁੜ ਕੇ ਤੁਸੀਂ ਕਦੇ ਵੀ ਲੀਗਲੀ ਅਮਰੀਕਾ ਦੇ ਵਿੱਚ ਐਂਟਰ ਨਹੀਂ ਹੋ ਸਕੋਗੇ। ਪਿਛਲੇ ਮਹੀਨੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾ ਨੇ ਜੋ ਆਪਣੀ ਕੈਂਪੇਨ ਦਾ ਵਾਅਦਾ ਸੀਗਾ ਵੀ ਮੈਂ ਮਿਲੀਅਨਸ ਆਫ ਲੋਕਾਂ ਨੂੰ ਡਿਪੋਰਟ ਕਰੂੰਗਾ, ਉਹ ਲਾਗੂ ਕਰਨਾ ਸ਼ੁਰੂ ਕਰ ਦਿੱਤਾ ਸੀ। ਜਨਵਰੀ ਦੋ ਤੋਂ ਲੈ ਕੇ ਜਨਵਰੀ ਦਸ ਤਾਈਂ ਇੱਕ ਸਰਵੇ ਕੀਤਾ ਗਿਆ ਸੀ, ਜਿਹਦੇ ਮੁਤਾਬਕ ਪਚਵੰਜਾ ਪਰਸੈਂਟ ਵੋਟਰਸ ਉਹ ਪ੍ਰੈਜ਼ੀਡੈਂਟ ਟਰੰਪ ਹੋਣਾ ਦੀ ਮਾਸ ਡਿਪੋਰਟੇਸ਼ਨ ਪਲਾਨ ਨੂੰ ਬੈਕ ਕਰ ਰਹੇ ਸੀ। ਅਠਾਸੀ ਪਰਸੈਂਟ ਉਹ ਉਹ ਕਹਿ ਰਹੇ ਸੀ ਵੀ ਜਿਨ੍ਹਾਂ ਦੇ ਕ੍ਰਿਮੀਨਲ ਰੈਕੋਰਡ ਆ ਉਹਨਾਂ ਨੂੰ ਡਿਪੋਰਟ ਕੀਤਾ ਜਾਣਾ ਚਾਹੀਦਾ ਹੈਗਾ, ਜਿਹਦੇ ਵਿੱਚ ਡੈਮੋਕ੍ਰੇਟ ਵੀ ਆ, ਰਿਪਬਲਿਕਨ ਵੀ ਆ। ਜਦੋਂ ਤੋਂ ਹੀ ਹੁਣ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੁਣੀ ਆਏ ਆ, ਬਾਰਡਰ ਦੇ ਉੱਤੇ ਆਲਮੋਸਟ ਜ਼ੀਰੋ ਇਲੀਗਲ ਕ੍ਰਾਸਿੰਗ ਹੈਗੀ ਆ। ਇਹ ਜਿਹੜੇ ਤੁਹਾਡੇ ਬਹੁਤ ਸਾਰੇ ਰਿਸ਼ਤੇਦਾਰ, ਬਹੁਤ ਸਾਰੇ ਲੋਕ ਜੋ ਅਮਰੀਕਾ 'ਚ ਇਲੀਗਲੀ ਆਉਣਾ ਚਾਹੁੰਦੇ ਆ, ਉਹਨਾਂ ਦੇ ਲਈ ਇਹ ਖਬਰ ਹੈਗੀ ਆ। ਆਪਾਂ ਬਹੁਤ ਲੰਮੇ ਸਮੇਂ ਤੋਂ ਆਪਣੇ ਸਰੋਤਿਆਂ ਨੂੰ ਦੱਸਦੇ ਰਹੇ ਹਾਂ ਵੀ ਇਲੀਗਲੀ ਆਉਣਾ ਕੋਈ ਫਾਇਦਾ ਨਹੀਂ ਹੈ, ਜੋ ਕੁਝ ਹੁਣ ਵਾਪਰ ਰਿਹਾ, ਸੋ ਇਹ ਇਹ ਦਿਸਦਾ ਹੀ ਸੀ ਵੀ ਇਹ ਕੁਝ ਹੋਣਾ ਹੈਗਾ ਆ। ਪਿਛਲੇ ਸੋਮਵਾਰ ਕ੍ਰਿਸਟੀ ਨੋਐਮ, ਜੋ ਜਿਨ੍ਹਾਂ ਦੀ ਕਨਫਰਮੇਸ਼ਨ ਹੋ ਚੁੱਕੀ ਆ ਡਿਪਾਰਟਮੈਂਟ ਆਫ ਹੋਮਲੈਂਡ ਸੈਕਟਰੀ ਦੀ, ਉਹਨਾਂ ਨੇ ਕਿਹਾ ਵੀ ਇਹ ਐਡ ਜਿਹੜੀ ਆ ਇੰਟਰਨੈਸ਼ਨਲੀ ਰਨ ਹੋ ਰਹੀ ਆ ਤੇ ਮਿਲੀਅਨਸ ਆਫ ਡਾਲਰ ਅਸੀਂ ਸਪੈਂਡ ਕਰਨ ਜਾ ਰਹੇ ਆ ਵੀ ਜਿਹੜੇ ਲੋਕ ਅਮਰੀਕਾ ਦੇ ਵਿੱਚ ਇਲੀਗਲੀ ਐਂਟਰ ਹੋ ਰਹੇ ਹੋ ਗਏ ਆ ਜਾਂ ਹੋਣ ਦੀ ਕੋਸ਼ਿਸ਼ ਕਰਦੇ ਆ, ਉਹ ਤਾਂ ਹੋਣ ਨਾ ਐਂਟਰ, ਤੇ ਜਿਹੜੇ ਹੋਏ ਆ ਉਹ ਵਲੰਟੀਅਰਲੀ ਲੀਵ ਕਰ ਜਾਣ, ਨਹੀਂ ਤਾਂ ਉਹਨਾਂ ਨੂੰ ਡਿਪੋਰਟ ਕੀਤੀ ਕੀਤਾ ਜਾਊਗਾ। They will face deportation with the inability to return. ਸੋ ਇਹ ਉਹਨਾਂ ਨੇ ਇਹ ਕਲੀਅਰਲੀ ਕਿਹਾ ਆ, ਕਹਿੰਦੇ ਬਈ if you come here and break our laws, we will hunt you down. ਸੋ ਇਹ ਕ੍ਰਿਸਟੀ ਨੋਇਮ ਜੋ ਨਵੇਂ ਹੋਮਲੈਂਡ ਸਿਕਿਉਰਿਟੀ ਦੇ, ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਸੈਕਟਰੀ ਹੈਗੇ ਆ, ਉਹਨਾਂ ਨੇ ਸਟੇਟਮੈਂਟ ਜਾਰੀ ਕੀਤੀ ਆ। ਬਾਕੀ ਤੁਹਾਨੂੰ ਪਤਾ ਹੀ ਆ ਵੀ ਹਜ਼ਾਰਾਂ ਦੀ ਗਿਣਤੀ 'ਚ ਲੋਕ ਹੁਣ ਡਿਪੋਰਟ ਹੋ ਰਹੇ ਆ, ਇੰਡੀਆ ਭੇਜੇ ਗਏ ਹੈਗੇ ਆ, ਪਨਾਮਾ ਤੇ ਕੋਲੰਬੀਆ ਦੇ ਵਿੱਚ ਬਹੁਤ ਜਾ ਰਹੇ ਆ। ਅੱਜ ਨਿਊਯਾਰਕ ਟਾਈਮ ਨੇ ਬਹੁਤ ਵੱਡਾ ਆਰਟੀਕਲ ਛਾਪਿਆ ਆ, ਉਹਦੇ ਵਿੱਚ ਇਹ ਵੀ ਲੱਗ ਰਿਹਾ ਵੀ ਦਸਤਾਰ ਵਾਲੇ ਬੰਦੇ ਵੀ ਸੀ ਉੱਥੇ ਤੇ ਪੰਜਾਬੀ ਉੱਥੇ ਭੇਜੇ ਜਾ ਰਹੇ। ਅੱਜ ਸਾਡੇ ਸਟੂਡੀਓ 'ਚ ਕਾਲਸ ਆਈਆਂ ਭਈ ਕੋਲੰਬੀਆ ਨੂੰ ਪੰਜਾਬੀਆਂ ਨੂੰ ਭੇਜਿਆ ਗਿਆ ਦੋ ਜਹਾਜ਼ਾਂ ਦੇ ਵਿੱਚ, ਤੇ ਉਹ ਆਪਣੇ ਪੇਰੈਂਟਸ ਨੂੰ ਕਾਲ ਕਰ ਰਹੇ ਵੀ ਸਾਨੂੰ ਟਿਕਟ ਲੈ ਕੇ ਦਿਓ ਤਾਂ ਕਿ ਵਾਪਸ ਆਪਾਂ ਉੱਥੇ ਪਹੁੰਚ ਸਕੀਏ, ਕਿਉਂਕਿ ਕੋਲੰਬੀਆ ਤੇ ਪਨਾਮਾ ਦੀਆਂ ਜਿਹੜੀਆਂ ਜੇਲ੍ਹਾਂ ਆ ਬੜੀਆਂ ਬਦਨਾਮ ਗਿਣੀਆਂ ਜਾਂਦੀਆਂ ਹੈਗੀਆਂ। ਉਹ ਆਰਟੀਕਲ ਵੀ ਆਪਾਂ ਤੁਹਾਡੇ ਨਾਲ ਜਿਹੜਾ ਆ ਡਿਸਕਸ ਕਰਾਂਗੇ। ਪਰ ਨਿਊਜ਼ ਵੀਕ ਮੈਗਜ਼ੀਨ ਦੇ ਮੁਤਾਬਕ ਜੋ ਮੈਂ ਨਿਊਜ਼ ਤੁਹਾਡੇ ਨਾਲ ਡਿਸਕਸ ਕੀਤੀ ਆ, ਸੋ ਇਹ ਉਹਨਾਂ ਨੇ ਐਡਵਰਟਾਈਜ਼ਮੈਂਟ ਸ਼ੁਰੂ ਕੀਤੀ ਹੈਗੀ ਆ D H S ਨੇ ਆਲ ਓਵਰ ਦਾ ਵਰਲਡ ਭਈ ਇਲੀਗਲੀ ਅਮਰੀਕਾ ਦੇ ਵਿੱਚ ਨਾ ਆਓ ਤੇ ਨਹੀਂ ਤਾਂ ਤੁਹਾਡਾ ਜਿਹੜਾ ਪਰਮਾਨੈਂਟਲੀ ਆਣਾ ਬੰਦ ਹੋ ਜਾਊਗਾ ਤੇ ਤੁਹਾਨੂੰ ਜਿਹੜਾ ਆ ਡਿਪੋਰਟ ਕੀਤਾ ਜਾਊਗਾ।
ਜੀ ਬਿਲਕੁਲ। ਸੋ ਇਹ ਅ, ਜਿਹੜੀਆਂ ਸਥਿਤੀਆਂ ਆ ਇਸ ਟਾਈਮ ਚੱਲ ਰਹੀਆਂ। ਉਧਰ ਜਿਹੜੇ ਕਹਿੰਦੇ ਵੀ ਜੀਓਪੀ ਐਰੀਜ਼ੋਨਾ ਦੇ ਵਿੱਚ ਇੱਕ ਐਰੀਜ਼ੋਨਾ ਆਈਸ ਐਕਟ ਲਿਆ ਰਹੇ ਆ, ਜਿਸ ਦੇ ਤਹਿਤ ਲੋਕਲ ਪੁਲਿਸ ਨੂੰ ਕਹਿੰਦੇ ਵੀ ਫੋਰਸ ਕੀਤਾ ਜਾਊਗਾ ਵੀ ਇਮੀਗ੍ਰੇਸ਼ਨ ਐਨਫੋਰਸਮੈਂਟ ਦੇ ਵਿੱਚ ਉਹ ਮਦਦ ਕਰਨ, ਜਿਹੜਾ ਕਹਿੰਦੇ ਵੀ ਇਸ ਟਾਈਮ ਆਈਸ ਦੇ ਲਈ ਸਭ ਤੋਂ ਵੱਡਾ ਅੜਿੱਕਾ ਬਣ ਰਿਹਾ ਹੈਗਾ ਆ। ਜਿਹੜੇ ਕ੍ਰਿਟਿਕਸ ਆ ਇਸ ਮੈਜਰ ਦੇ ਕਹਿ ਰਹੇ ਆ ਵੀ ਕਹਿੰਦੇ ਵੀ ਇਸ ਦੇ ਨਾਲ ਲੋਕਲ ਲਾ ਐਨਫੋਰਸਮੈਂਟ ਦੇ ਉੱਤੇ ਹੋਰ ਜ਼ਿਆਦਾ ਭਾਰ ਵਧੇਗਾ ਤੇ ਜਿਹੜਾ ਟਰੰਪ ਹੁਣਾਂ ਦੀ ਮਾਸ ਡੈਪੋਟੇਸ਼ਨ ਪਲਾਨ ਹੈਗੇ ਆ, ਉਸ ਨੂੰ ਇਹ ਅੱਗੇ ਲਿਆਉਣ ਦੇ ਲਈ ਰਿਪਬਲਿਕਨਸ ਜਿਹੜੇ ਐਰੀਜ਼ੋਨਾ ਦੇ ਵਿੱਚ ਆ, ਉਹ ਇਸ ਪ੍ਰਪੋਜ਼ਲ ਨੂੰ ਲਿਆ ਰਹੇ ਹੈਗੇ ਆ। ਸੋ ਕਹਿੰਦੇ ਵੀ ਕਈ ਜਿਹੜੀਆਂ ਵਾਰਨਿੰਗਸ ਇਸ ਬਾਬਤ ਲਟੀਨੋ ਐਰੀਜ਼ੋਨਾਜ਼ ਉਹਨਾਂ ਦੇ ਦੁਆਰਾ ਤੇ ਇੱਕ ਯੂਐਸ ਵੈਟਰਨ ਦੀ ਵਾਈਫ ਨੂੰ ਡਿਟੇਨ ਕੀਤੇ ਜਾਣ ਤੋਂ ਬਾਅਦ ਚ ਵੀ ਇਸ ਦੇ ਵਿੱਚ ਇਹ ਅੱਗੋਂ ਵਧਣੋਂ ਨਹੀਂ ਹਟ ਰਹੇ ਹੈਗੇ। ਉੱਥੇ ਦਾ ਜਿਹੜਾ ਸੈਨੇਟ ਬਿੱਲ ਗਿਆਰਾਂ ਸੌ ਚੌਂਹਠ ਕਰਕੇ ਆ, ਉਹ ਲਿਆਂਦਾ ਗਿਆ ਆ। ਇੱਕ ਜਿਹੜੀ ਵੈਟਰਨ ਆ, ਉਹਨੇ ਟੈਸਟੀਫਾਈ ਇਸ ਦੇ ਵਿੱਚ ਇਸ ਦੇ ਉਲਟ ਬੇਸਿਕਲੀ ਕੀਤਾ ਵੀ ਕਹਿੰਦੇ ਵੀ ਇਹ ਇੱਕ ਮਾੜੀ ਚੀਜ਼ ਜਿਹੜੀ ਉਹ ਹੋਊਗੀ। ਕੱਲ ਆਪਾਂ ਦੱਸਿਆ ਸੀਗਾ ਵੀ ਕਿਸ ਤਰੀਕੇ ਦੇ ਨਾਲ ਕੈਂਸਸ ਬਿਊਰੋ ਆਫ ਇਨਵੈਸਟੀਗੇਸ਼ਨ ਉਹਨਾਂ ਨੇ ਕਨਫਰਮ ਕੀਤਾ ਆ ਵੀ ਫਲੋਰੀਡਾ ਤੋਂ ਬਾਅਦ ਚ ਵੀ ਉਹਨਾਂ ਦੀ ਜਿਹੜੀ ਟੀਮ ਆ, ਉਹ ਮਦਦ ਕਰੇਗੀ ਆਈਸ ਨੂੰ ਡੈਪੋਟੇਸ਼ਨਸ ਦੇ ਵਿੱਚ। ਸੋ ਲਗਾਤਾਰ ਆਪਾਂ ਦੇਖ ਰਹੇ ਹਾਂ ਵੀ ਹੁਣ ਸੂਬੇ ਹੌਲੀ-ਹੌਲੀ ਟਰੰਪ ਹੁਣਾਂ ਦੇ ਇਸ ਮਾਸ ਡੈਪੋਟੇਸ਼ਨ ਪਲਾਨਸ ਦੇ ਨਾਲ ਨਿੱਤਰ ਕੇ ਮਿਲ ਕੇ ਜਿਹੜਾ ਉਹ ਚੱਲਣਾ ਸ਼ੁਰੂ ਹੋ ਚੁੱਕੇ ਆ, ਜਿੱਥੇ ਆਪਣੇ ਪੱਧਰ ਦੇ ਉੱਤੇ ਉਹ ਲੋਕਲ ਜਿਹੜੇ ਲਾਜ਼ ਆ ਉਹ ਘੜ ਰਹੇ ਆ ਜਾਂ ਸਿੱਧੇ ਤੌਰ ਦੇ ਉੱਤੇ ਜਿਹੜੀਆਂ ਰੈੱਡ ਸਟੇਟਸ ਆ, ਉਹ ਇਹਨਾਂ ਦੀ ਮਦਦ ਕਰਨ ਦੇ ਲਈ ਜਿਹੜੇ ਸਮਝੌਤੇ ਇਹਨਾਂ ਦੇ ਨਾਲ ਕਰ ਰਹੀ ਆ। ਜਿੱਥੇ California ਤੇ ਹੋਰ ਜਿਹੜੀਆਂ ਬਲੂ ਸਟੇਟਸ ਆ, ਉਹ ਆਪਣੇ ਸੈਂਚੁਰੀ ਲਾਜ਼ ਜਿਹਨੇ ਉਹਨਾਂ ਨੇ ਬਣਾਏ ਆ ਵੀ ਅਸੀਂ ਇਹਨਾਂ ਦੇ ਵਿੱਚ ਮਦਦ ਨਹੀਂ ਕਰਨੀ, ਜਿਹਦੇ ਕਰਕੇ ਮਸਲੇ ਇੱਥੇ ਵੀ ਕਹਿ ਸਕਦੇ ਆ ਵੀ ਗਰਮ ਜਿਹੜੇ ਉਹ ਹੋਏ ਪਏ ਆ। ਦੂਜੇ ਜਿਹੜੀਆਂ ਸਟੇਟਸ ਦੇ ਵਿੱਚ ਆਈਸ ਨੂੰ ਜਿਹੜੀ ਆਸਾਨੀ ਜਿਹੜੀ ਉਹ ਹੋਊਗੀ ਹੁਣ ਲੋਕਾਂ ਨੂੰ ਡਿਪੋਰਟ ਕਰਨ ਦੇ ਲਈ, ਕਿਉਂਕਿ ਉੱਥੋਂ ਦੀ ਲੋਕਲ ਲਾ ਐਨਫੋਰਸਮੈਂਟ ਉਹਨਾਂ ਦੀ ਮਦਦ ਕਰਨ ਦੇ ਵਿੱਚ ਅੱਗੇ ਨਿੱਤਰਨੀ ਸ਼ੁਰੂ ਹੋ ਚੁੱਕੀ ਆ।
ਜੀ ਬਿਲਕੁਲ। ਸੋ ਵਲੰਟੀਅਰਲੀ ਡਿਪਾਰਚਰ ਦਾ ਮਤਲਬ ਇਹ ਹੋਊਗਾ, ਕਹਿੰਦੇ ਭਈ ਜੇ ਅਸੀਂ ਤੁਹਾਨੂੰ ਡਿਪੋਰਟ ਕੀਤਾ ਅਮਰੀਕਾ ਦੇ ਵਿੱਚੋਂ, ਤਾਂ ਤੁਸੀਂ ਤੁਹਾਡੇ ਉੱਤੇ ਪੰਜ ਤੋਂ ਲੈ ਕੇ ਵੀਹ ਸਾਲ ਤਾਈਂ ਯੂ ਐਸ ਏ ਦੇ ਵਿੱਚ ਲੀਗਲੀ ਐਂਟਰ ਕਰਨ ਦੇ ਉੱਤੇ ਬੈਨ ਲੱਗੂਗਾ। ਪਰ ਜੇ ਆਪਣੇ ਆਪ ਤੁਸੀਂ ਛੱਡ ਜਾਂਦੇ ਆ, ਇਹ ਇਹ ਨਹੀਂ ਲੱਗੂਗਾ, ਕਿਉਂਕਿ ਬੈਕਲੌਗ ਚਾਰ ਮਿਲੀਅਨ ਕੇਸਾਂ ਦਾ ਹੈਗਾ ਆ ਅਮਰੀਕਾ ਦੀ ਆ ਕੋਰਟਸ ਦੇ ਵਿੱਚ, ਤੇ ਟਰੰਪ ਐਡਮਿਨਿਸਟ੍ਰੇਸ਼ਨ ਇਹ ਚਾਹੁੰਦਾ ਵੀ ਬਹੁਤੇ ਲੋਕ ਆਪ ਹੀ ਛੱਡ ਕੇ ਚਲੇ ਜਾਣ, ਉਹਨਾਂ ਨੂੰ ਜਿਹੜਾ ਡਿਪੋਰਟ ਨਾ ਕਰਨਾ ਪਵੇ। ਲੇਕਨ ਰਾਈਲੀ ਐਕਟ ਦੇ ਬਾਰੇ ਆਪਾਂ ਬਹੁਤ ਕੁਝ ਡਿਸਕਸ ਕੀਤਾ ਆ। ਪਹਿਲਾ ਬੰਦਾ ਅਮਰੀਕਾ ਦੇ ਵਿੱਚੋਂ ਲੇਕਨ ਰਾਈਲੀ ਐਕਟ ਦੇ ਤਹਿਤ ਡਿਪੋਰਟ ਕਰ ਦਿੱਤਾ ਗਿਆ ਆ। ਬੜੇ ਧਿਆਨ ਨਾਲ ਸੁਣਿਓ ਵੀ ਕੀ ਉਹਦੇ ਜਿਹੜੇ ਉਹਦੇ ਉੱਤੇ ਚਾਰਜਸ ਲੱਗੇ ਸੀ। ਇੰਡੀਆਨਾ ਦੇ ਵਿੱਚ ਡੋਮਿੰਗੋ ਓਆਨ ਓਆਨ, ਇਹ ਗੁਆਟੇਮਾਲਾ ਦਾ ਸਿਟੀਜ਼ਨ, ਉਹ ਕਹਿੰਦੇ ਵੀ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਬਿਨਾਂ ਲਾਇਸੈਂਸ ਤੋਂ ਗੱਡੀ ਚਲਾ ਰਿਹਾ ਸੀ ਯੂ ਐਸ ਹਾਈਵੇ ਪੰਜਾਹ ਦੇ ਉੱਤੇ, ਤੇ ਉਸ ਦੀ ਕਾਰ ਇੱਕ ਕਿਸੇ ਹੋਰ ਕਾਰ ਦੇ ਨਾਲ ਟੱਕਰ ਕਰ ਗਈ, ਤੇ ਉਸ ਤੋਂ ਬਾਅਦ ਇਸ ਬੰਦੇ ਨੂੰ ਫਿਰ ਅਰੈਸਟ ਕੀਤਾ ਗਿਆ, ਉਹ ਬਿਨਾਂ ਲਾਇਸੈਂਸ ਚਲਾ ਰਿਹਾ ਸੀ, ਉਹਦੇ ਉੱਤੇ ਮਿਸਡਮੀਨਰ ਚਾਰਜਸ ਲਾਏ ਗਏ ਤੇ ਹੁਣ ਉਸ ਨੂੰ ਜਿਹੜਾ ਡਿਪੋਰਟ ਕੀਤਾ ਗਿਆ ਹੈਗਾ। ਸੋ ਇਹ ਪਹਿਲਾ ਜੋ ਬੰਦਾ ਬਣਿਆ ਜੋ ਲੇਕਨ ਰਾਈਲੀ ਐਕਟ ਦੇ ਤਹਿਤ ਡਿਪੋਰਟ ਕੀਤਾ ਗਿਆ, ਬਿਨਾਂ ਲਾਇਸੈਂਸ ਤੋਂ ਡਰਾਈਵ ਕਰਕੇ ਐਕਸੀਡੈਂਟ ਮਾਰਨ ਵਾਲਾ। ਸੋ ਜਿਹੜਾ ਆਰਟੀਕਲ ਆ, ਆਪਾਂ ਰਾਜਕਰਨਵੀਰ ਸਿੰਘ ਜੀ ਬ੍ਰੇਕ ਤੋਂ ਬਾਅਦ ਪੜ੍ਹਨਾ ਕਿ ਹੁਣ?
ਬਿਲਕੁਲ, ਆਪਾਂ ਬ੍ਰੇਕ ਲੈ ਲਈਏ। ਬ੍ਰੇਕ ਤੋਂ ਬਾਅਦ ਦੇ ਵਿੱਚ ਆਪਾਂ ਜਿਹੜਾ ਉਹ ਸ਼ੇਅਰ ਕਰਦੇ ਹਾਂ ਵੀ ਪੂਰਾ ਐਗਜ਼ੈਕਟਲੀ ਜਿਹੜਾ ਉਹ ਕੀ ਚੱਲ ਰਿਹਾ। ਇੱਕ ਵਕਤ ਹੋ ਗਿਆ, ਬ੍ਰੇਕ ਕਾਹਲੀ ਪਈ ਆ, ਤੇ ਬ੍ਰੇਕ ਤੋਂ ਬਾਅਦ ਦੇ ਵਿੱਚ ਆਪਾਂ ਆਉਂਦੇ ਆ ਤੇ ਇਮੀਗ੍ਰੇਸ਼ਨ ਦੇ ਨਾਲ ਸੰਬੰਧਿਤ ਜਿਹੜੀਆਂ ਹੋਰ ਖਬਰਾਂ ਤੇ ਇਹ ਜਿਹੜਾ ਆਰਟੀਕਲ ਕੋਲੰਬੀਆ ਪੈਨਾਮਾ ਦੇ ਵਿੱਚ ਉਹਨਾਂ ਨੂੰ ਘੱਲਣ ਵਾਲਾ, ਉਸ ਦੇ ਬਾਰੇ ਆਪਾਂ ਜਾਣਕਾਰੀਆਂ ਸਾਂਝੀਆਂ ਕਰਦੇ ਹਾਂ।